ਜੋ ਅਲੀ ਅਲੀ ਕਹਿਣਗੇ।
ਤੰਗ ਤੰਗ ਹੋ ਕੇ ਮੈਂ ਮਾਈਕ ਫੜਿਆ। ਹਰ ਸਟੇਜ ਮੇਰੀ, ਹਰ ਮਹਿਫਲ ਮੇਰੀ, ਮੈਂ ਕਦੀ ਮਾਈਕ ਨਹੀਂ ਫੜਿਆ। ਇੰਨੇ ਫਕੀਰ ਬੈਠੇ ਆ, ਕੋਈ ਕਹਿ ਦੇਵੇ ਮੈਨੂੰ ਅੱਜ ਤੱਕ। ਬੱਚੇ ਬੈਠੇ ਆ, 6 ਸਾਲ ਦੇ ਗਾ ਰਹੇ, 18 ਸਾਲ ਦੀ ਪੁੱਤ, 18 ਸਾਲ ਦੀ ਆ, ਕਦੀ ਮਾਈਕ ਫੜਿਆ ਹੋਵੇ। ਮੈਂ ਸੋਚਦਾ ਦੁਨੀਆ ਕਿੱਥੇ ਭੱਜੀ ਫਿਰਦੀ ਆ। ਆ ਯਾਰ, ਆ ਮੈਂ ਸਵੇਰ ਦੀ ਕੋਈ ਗਿਆ ਉੱਠ ਕੇ? ਪਿਆਰ ਹੀ ਕਰਦੇ ਆ। ਆਪਾਂ ਕੀ ਲੱਭਦੇ ਪਏ ਆ? ਉਹ ਤੋਂ ਸੜਦਾ, ਉਹ ਤੋਂ ਸੜਦਾ, ਕੀ ਰੱਖਿਆ? ਮੁਹੱਬਤ ਚ ਆ। ਬੱਚੇ ਬੈਠੇ ਪਿਆਰ ਪਿੱਛੇ ਬੈਠੇ। ਇਹ ਨਹੀਂ ਉਹ ਬਾਪੂ ਨੇ ਬਹੁਤ ਪਿਆਰ ਕਰਦੇ ਆ। ਉਹ ਮੇਰਾ ਪਿਓ ਆ ਜਿਹੜਾ ਬੈਠਾ ਕਾਲੂ ਦਰਵੇਸ਼, ਦਿਲੋਂ ਕੋਈ ਫੋਰਮੈਲਿਟੀ ਨਹੀਂ ਹੈਗੀ, ਨਾ ਮੈਂ ਕਰਦਾ ਫੋਰਮੈਲਿਟੀ ਤੇ ਨਾ ਹੀ ਮੈਨੂੰ ਕੋਈ ਚੀਜ਼ ਦੀ ਲੋੜ ਹੈ। ਜੈਨ ਰੋਜ਼ ਹੀ ਰੋਜ਼ ਸ਼ਖਸ ਬਦਲਦਾ ਹਰ ਚੀਜ਼। ਉਹ ਸੋਚ ਲੈਂਦੇ ਆ ਪਤਾ ਨਹੀਂ ਯਾਰ ਕੀ ਆ। ਸਾਰੇ ਫਕੀਰ ਬੈਠੇ ਮੁਹੱਬਤ ਵਿੱਚ ਬੈਠੇ ਸਾਰੇ। ਆ ਬਾਪੂ ਆਇਆ ਜਿੱਧਰੋਂ ਜੱਸੂ ਚੱਲ ਕੇ ਆਇਆ, ਉਹ ਮੇਰੀ ਮਾਂ ਆਈ ਆ, ਸਾਰੇ ਆਏ ਚੱਲ ਕੇ ਪਿਆਰ ਪਿੱਛੇ ਆਇਆ। ਕੋਈ ਲੈਣਾ ਕਿਤੇ ਲੈਣਾ ਆ ਜਾਂ ਅਸੀਂ ਕੀ ਦੇਣਾ ਇਹਨਾਂ ਨੂੰ?
ਉਹ ਤਾਂ ਆਪਣਾ ਆਪ ਲੁਟਾਉਣ ਆ ਗਿਆ।
ਫਿਰ ਵੀ ਫਕੀਰ ਮਾੜਾ। ਪਹਿਲਾਂ ਤਾਂ ਫਕੀਰ ਕੋਈ ਬਣਦਾ ਹੀ ਨਹੀਂ, ਜੇ ਬਣਦਾ ਤੇ ਫਿਰ ਮਾੜਾ। ਮੈਂ ਕਹਿੰਦਾ ਨਹੀਂ ਕਿਸੇ ਨੂੰ ਕੁਛ, ਮੇਰੀ ਐਸੀ ਗੱਲ ਹੈ, ਰਾਤ ਬਾਤ ਸੁਗਾਲ ਮੁੱਕ ਜੂ, ਮੇਰੀ ਗੱਲ ਨਹੀਂ ਮੁੱਕੂਗੀ। ਮੈਂ ਹਾਰ ਕੇ ਮਾਈਕ ਫੜਿਆ, ਮੈਂ ਕਿਹਾ ਯਾਰ ਦੁਨੀਆ 'ਤੇ ਕੀ ਭੱਜੀ ਫਿਰਦੀ ਹੈ, ਇਹ ਵੀ ਫੜ ਲਓ, ਇਹ ਵੀ ਫੜ ਲਓ, ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਉਹ ਜੋ ਹੈਗਾ ਉਹ ਤਾਂ ਸਾਂਭ ਲਓ। ਨਹੀਂ ਬਾਪੂ ਸੱਚ ਕਹਿ ਰਿਹਾ ਮੈਂ, ਤੂੰ ਮੇਰਾ ਪਿਓ ਆ ਦਿਲੋਂ। ਇਹ ਮੁਹੱਬਤ ਪਿੱਛੇ ਮਹਿਫਲ ਰੱਖੀ ਹੈ। ਉਹ ਮੇਰਾ ਯਾਰ ਬੈਠਾ, ਸਾਨੂੰ ਪਤਾ ਸੀ ਮੇਲਾ ਕਿੱਦਾਂ ਕਰਾਇਆ, ਦੁਨੀਆ ਵਾਲੇ ਤਮਾਸ਼ਾ ਉਹ ਜਾਣਦਾ, ਉਹ ਬੈਠਾ ਜਿਹੜਾ ਉਹ ਇੱਕ ਵਾਰ ਵੀ ਹਿੱਲਿਆ, ਉਹਨੇ ਕੁਛ ਕਿਹਾ, ਐਸਾ ਗੋ ਬੰਦਾ, ਹੀਰਾ ਬੰਦਾ ਮੇਰਾ ਉਹ। ਤੇ ਆਪਾਂ ਫੇਰ ਪਤਾ ਨਹੀਂ ਆ ਦੁਨੀਆ ਕੀ ਕਰੀ ਫਿਰਦੀ ਬਾਪੂ। ਚਾਰ ਬੰਦੇ ਜੁੜਦੇ ਆ, ਕਦੀ ਤੋੜਨ ਨੂੰ ਉਹ ਕੌਣ ਆ ਯਾਰ, ਕਦੀ ਕਿਸੇ ਨੂੰ ਤੋੜਿਆ ਨਹੀਂ। ਬੈਠੇ ਫਕੀਰ ਕੋਈ ਕਹਿ ਦੇਵੇ, ਕੋਈ ਕਹਿ ਦੇਵੇ ਇੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਇੰਨੇ ਫਕੀਰ ਬੈਠੇ ਆ। ਅੱਜ ਤੱਕ ਕੋਈ ਮਹਿਫਲ ਤੇ ਜਿਵੇਂ ਕਿਹਾ ਹੋਵੇ ਕਿਸੇ ਨੂੰ। ਤੁਹਾਡੀ ਮੌਜ ਆ, ਜਿੱਥੇ ਮਰਜ਼ੀ ਲਾਓ, ਕੋਈ ਟੈਨਸ਼ਨ ਨਹੀਂ, ਨੋ ਟੈਨਸ਼ਨ। ਮੈਂ ਬਾਪੂ ਦਾ ਬੱਚਾ, ਬਾਪੂ ਕੁੰਭਦਾਸ, ਗੁਰੂ ਗੰਗਾਦਾਸ ਮਹਾਰਾਜ ਦਾ, ਰੱਬ ਜੀ ਮਹਾਰਾਜ ਆ, ਰੱਬ ਜੀ ਮਹਾਰਾਜ ਮੇਰੇ ਬਸ ਇੱਕੋ ਹੀ ਸ਼ਖਸ ਮੇਰਾ ਯਾਰ ਆ। ਦੁਨੀਆ ਦੀ ਮੈਨੂੰ ਲੋੜ ਨਹੀਂ ਹੁਣ। ਮੇਰੀ ਮਾਂ ਦੀ ਮਾਂ ਚਲੀ ਗਈ ਮੇਰੀ, ਹੁਣ ਮੈਨੂੰ ਉਹ ਸ਼ਖਸ ਮੈਨੂੰ ਕਹਿੰਦੀ ਪੁੱਤ ਜਦੋਂ ਮੈਂ ਚੱਲ ਜਾਣਾ ਨਾ ਤੈਨੂੰ ਉਹਦਾ ਪਤਾ ਲੱਗਣਾ ਮਾਂ ਕੀ ਹੁੰਦੀ ਹੈ। ਅੱਜ ਮੈਨੂੰ ਪਤਾ ਲੱਗਦਾ ਮੇਰੀ ਮਾਂ ਕੀ ਹੁੰਦੀ ਹੈ। ਜਦੋਂ ਸੀਗੀ ਮੈਂ ਕਦਰ ਨਹੀਂ ਪਾਈ, ਆਨਾ ਮੇਲਾ ਦੇਖਦਾ, ਉਹਦੇ ਆਹ ਕਰਨਾ, ਉਹਦੇ ਆਹ ਕਰਨਾ, ਇਹਦੇ ਵਿੱਚ ਹੀ ਜ਼ਿੰਦਗੀ ਨਿਕਲ ਗਈ। 42 ਸਾਲ ਦੀ ਏਜ ਹੋ ਗਈ ਮੇਰੀ। ਆਪਾਂ ਫਿਰ ਵੀ ਨਹੀਂ ਯਾਰ, ਜਦ ਤੱਕ ਜੀਣਾ ਵੀ ਆਪਾਂ ਚਾਰ ਬੰਦੇ ਜੋੜ ਕੇ ਰੱਖਣੇ ਸਾਰੇ, ਜਿੱਥੇ ਮੁਹੱਬਤ ਹੈ। ਕਟਾਰੇ ਸਾਹਿਬ ਦੁਨੀਆ 'ਚ ਕੀ ਰੱਖਿਆ ਹੈਗਾ, ਫਿਰ ਵੀ ਨਹੀਂ।
ਸੱਚੀ ਕਦੀ ਕਿਸੇ ਨੂੰ ਮਾੜਾ ਕਿਹਾ? ਤੂੰ ਜਾਣਦਾ, ਇੰਨੀ ਸਪੋਰਟ ਹੁੰਦੇ ਸੁੰਦੇ ਸਾਰੀ ਸਪੋਰਟਾਂ ਹੀ ਆ ਮੇਰੀਆਂ ਇਹ। ਪਰ ਜਿਹਨੂੰ ਜੋ ਮਰਜ਼ੀ ਕਹਿ ਕੋਈ ਖੜੇ ਆ, ਪਰ ਲੇਕਿਨ ਤਾਂ ਵੀ ਆਪਾਂ ਜ਼ਿੰਦਗੀ ਅੱਜ ਤੱਕ ਕਦੀ ਕਿਸੇ ਨੂੰ ਭਾਜੀ, ਭੈਣ, ਮਾਂ, ਪਿਓ ਕਿਹਾ। ਅੱਜ ਹਾਰ ਕੇ ਨਾ ਮੇਰਾ ਦਿਲ ਬਹੁਤ ਇੰਨਾ ਮਨ ਖਰਾਬ ਹੈ ਨਾ ਮੇਰਾ ਅੱਜ ਵੀ ਜਿਹਨੂੰ ਆਪਣਾ ਬਣਾਇਆ ਉਹ ਹੀ ਸੱਟ ਮਾਰ ਕੇ ਜਾਂਦਾ ਯਾਰ, ਜਿਹਨੂੰ ਆਪਣਾ ਬਣਾਇਆ। ਸੱਚੀ ਰਾਤ ਸਾਈਂ ਜੀ ਦਿਲੋਂ ਕਹਿ ਰਿਹਾ। ਨਹੀਂ ਸੱਚੀ ਬਾਪੂ, ਮੈਂ ਸੌ ਲੱਗ ਮੇਰਾ ਅੱਜ ਮਨ ਕਲਪਿਆ ਪਿਆ ਸੀ ਦਿਲੋਂ ਅੱਜ। ਉਹ ਸ਼ਖਸ ਬਾਕੀ ਮੇਰਾ ਪਿਓ ਹੈ, ਉਹਨੇ ਸਵੇਰੇ ਮੈਨੂੰ ਦੱਸਿਆ ਤਾਂ ਮੈਂ ਬਾਪੂ ਟੈਨਸ਼ਨ ਨਹੀਂ, ਤੇਰਾ ਪੁੱਤ ਬੈਠਾ, ਤੇਰੇ ਤਿੰਨ ਮੁੰਡੇ, ਤੇਰੇ ਚਾਰ ਮੁੰਡੇ ਆ, ਤੈਨੂੰ ਕਿਹਾ ਕਿ ਨਹੀਂ ਕਿਹਾ? ਦਿਲੋਂ ਗਈ ਹੱਥ ਚੱਕ ਕੇ ਪੁੱਛਲਾ ਮੂੰਹ ਤੇ ਬੱਚਾ, ਮੈਂ ਨਹੀਂ, ਤੂੰ ਮੇਰਾ ਪਿਓ ਆ ਤੇ ਪਿਓ ਹੀ ਰਹੇਗਾ ਮੇਰਾ। ਤੇ ਬਾਕੀ ਮੈਂ ਕਹਿੰਦਾ ਪਤਾ ਅੱਜ ਦੇਖੋ ਮੇਰੇ ਕੋਲ ਇੱਦਾਂ ਮੱਥਾ ਟਿਕਾ ਲਓ, ਸਾਰੇ ਰਲ ਕੇ ਰਹੋ ਬਸ ਯਾਰ। ਸਿੰਗਰ ਵੀ, ਫਕੀਰ ਵੀ, ਫੈਮਲੀਆਂ ਵੀ, ਤੇ ਜਿੱਥੇ ਪਿਆਰ ਹੈ ਨਾ ਉੱਥੇ ਵਪਾਰ ਨਹੀਂ ਗਿਆਨ ਨੇ ਕੀਤਾ ਕਦੀ। ਤੇ ਮੈਂ ਸੌਂਹ ਲੱਗੇ ਭੁੱਖਾ ਉੱਠਦਾ, ਸੌਂਦਾ ਨਹੀਂ ਆ ਮੈਂ, ਜੋ ਮੂੰਹ ਕਰਦਾ ਮੈਨੂੰ ਉਹ ਚੀਜ਼ ਮਿਲਦੀ ਖਾਣ ਨੂੰ ਦਿਲੋਂ। ਇੰਨੀਆਂ ਭੈਣਾਂ, ਇੰਨੀਆਂ ਮਾਵਾਂ, ਇੰਨੀਆਂ ਧੀਆਂ, ਇੰਨੇ ਬੱਚੇ, ਮੈਂ ਕਹਿੰਦਾ ਕਿਸੇ ਕੋਲ ਨਹੀਂ ਹੋਣੇ ਜਿੰਨੇ ਮੇਰੇ ਕੋਲ ਹੈ। ਮੇਰੀ ਮਾਂ ਮੈਨੂੰ ਕਹਿੰਦੀ, ਮੈਂ ਕਹਿੰਦੀ ਕਿ ਜਾ ਭੱਜ ਜਾ, ਮੈਂ ਹੀ ਰੋਟੀ ਦੇਣੀ। ਮੈਂ ਕਿਹਾ ਮੈਂ ਬਟਰ ਪਨੀਰ ਖਾ ਕੇ ਆਊਂਗਾ ਤੇ ਕਿਉਂ ਨਹੀਂ ਤੈਨੂੰ ਵੀਡੀਓ ਕਾਲਿੰਗ ਕਰੂੰਗਾ। ਸੱਚ ਗੱਲ ਹੈ ਰਮਨ ਸਾਈਂ ਜੀ, ਸੱਚ ਹੈ ਇਹ ਗੱਲ ਤਾਂ। 4 ਵਜੇ ਆਪਾਂ ਰੋਟੀ ਖਾਧੀ ਸੀ। ਬਸ ਇਹੀ ਕਹਿੰਦਾ ਵੀ ਰਲ ਕੇ ਰਹੋ ਬਸ ਯਾਰ, ਬਸ ਜ਼ਿਆਦਾ ਨਹੀਂ ਬੋਲਣਾ। ਜੈ ਬਾਪੂ।
ਜੈਕਾਰਾ ਬਾਪੂ ਬਾਪੂ ਦਾਸ ਜੀ ਦਾ।
ਬੋਲ ਸਾਚੇ ਦਰਬਾਰ ਕੀ।